ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਰੋਜ਼ ਬਚਨ ਪੜ੍ਹਦੇ ਹਾਂ, ਅਰਦਾਸ ਕਰਨ ਲੱਗੇ ਕਿ ਤੀਨੇ ਤਾਪ ਨਿਵਾਰਣ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨਾ ਕੋਊ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਖਾਲਸਾ ਜੀ, ਇਹ ਜਿਹੜੇ ਤੀਨੇ ਤਾਪ ਆ ਨਾ, ਤਿੰਨ ਤਾਪ ਅਸੀਂ ਕਹਿੰਦੇ ਆ, ਇਹ ਤਿੰਨ ਤਾਪ ਪੁਰਾਤਨ ਸਮੇਂ ਵਿੱਚ ਤਿੰਨ ਤਾਪ ਮੰਨੇ ਗਏ ਆ, ਜਿਹਨੂੰ ਗੁਰਮਤਿ ਦੇ ਵਿੱਚ ਆਧੀ, ਵਿਆਧੀ ਤੇ ਉਪਾਧੀ ਵੀ ਕਹਿੰਦੇ ਨੇ, ਆਧ, ਵਿਆਧ, ਉਪਾਧ ਵੀ ਕਹਿੰਦੇ ਨੇ। ਇਹ ਤਿੰਨ ਤਰ੍ਹਾਂ ਦੇ ਤਾਪ ਮੰਨੇ ਗਏ ਆ। ਤਾਪ ਮਤਲਬ ਕਸ਼ਟ। ਇਹ ਇੱਕ ਮਾਨਸਿਕ ਤੌਰ 'ਤੇ ਜਿਹੜੇ ਸਾਡੇ ਦਿਮਾਗ ਵਿੱਚ ਹੁੰਦੇ ਆ, ਜਿਹੜੇ ਸਾਨੂੰ ਅੰਦਰੋਂ ਚਿੰਤਾ ਝੋਰਾ ਪਰੇਸ਼ਾਨ ਕਰਦੇ ਨਾ, ਦਿਮਾਗੀ ਸੋਚਾਂ ਦੇ ਰੂਪ ਵਿੱਚ, ਇਹ ਇੱਕ ਉਹ ਹੈ। ਇੱਕ ਨੇ ਜਿਹੜੇ ਸਰੀਰਕ ਤੌਰ 'ਤੇ ਆ, ਬੁਖਾਰ ਚੜ੍ਹ ਗਿਆ, ਬਾਹਰੀ ਤੌਰ 'ਤੇ ਸੱਟ ਲੱਗ ਗਈ, ਕੋਈ ਸਰੀਰ ਨੂੰ ਤਕਲੀਫ ਹੋ ਗਈ ਬਾਹਰੋਂ, ਉਹਨੂੰ ਕਹਿੰਦੇ ਨੇ ਇੱਕ ਦੂਜਾ ਤਾਪ। ਤੇ ਤੀਜਾ ਤਾਪ ਉਹ ਹੁੰਦਾ ਹੈ ਜਿਹੜੇ ਕੁਦਰਤੀ ਤਾਪ ਹੁੰਦੇ ਨੇ, ਕਦੇ ਸੁਨਾਮੀ ਆ ਗਈ, ਕਿਤੇ ਹੜ੍ਹ ਆ ਗਿਆ, ਕਿਤੇ ਕੋਈ ਬਹੁਤੀ ਵਰਖਾ ਹੋ ਗਈ, ਕਿਤੇ ਧੁੱਪ ਜ਼ਿਆਦਾ ਗਰਮੀ ਪੈ ਗਈ। ਤੇ ਮਹਾਰਾਜ ਕਹਿੰਦੇ ਤੀਨੇ ਤਾਪ ਨਿਵਾਰਨ ਹਾਰਾ। ਜਿਸ ਵੇਲੇ ਅਸੀਂ ਅਰਦਾਸ ਕਰਦੇ ਹਾਂ ਨਾ, ਤਾਂ ਗੁਰਮੁਖੋ ਇਹ ਆਪਣੇ ਮਨ ਵਿੱਚ ਪਹਿਲਾਂ ਬਿਠਾਈਏ ਭਈ ਜਿਹੜੇ ਤਿੰਨ ਤਾਪ ਨੇ ਨਾ ਦੁਨੀਆ ਦੇ ਵਿੱਚ, ਇਹ ਸਾਡੇ ਮਾਨਸਿਕ ਤੇ ਸਰੀਰਕ ਤੇ ਕੁਦਰਤੀ, ਇਹਨਾਂ ਤਿੰਨਾਂ ਤਾਪਾਂ ਤੋਂ ਬਚਾਉਣ ਦੇ ਸਮਰੱਥ ਹੈ ਉਹ ਵਾਹਿਗੁਰੂ, ਜਿਹਦੇ ਅੱਗੇ ਅਸੀਂ ਅਰਦਾਸ ਕਰਨ ਲੱਗੇ। ਜਿਹੜਾ ਗੁਰੂ ਸਾਡੀ ਅਰਦਾਸ ਜਿਹਦੇ ਅੱਗੇ ਕਰਨ ਲੱਗੇ ਨਾ, ਉਹ ਇਹਨਾਂ ਤਾਪਾਂ ਤੋਂ ਬਚਾਉਣ ਦੇ ਸਮਰੱਥ ਹੈ। ਕਿਉਂਕਿ ਮਹਾਰਾਜ ਕਹਿੰਦੇ ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨਾ ਕੋਊ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਤੇ ਭਾਈ ਇਹ ਜਿਹੜਾ ਗੁਰੂ ਆ, ਜਿਹੜਾ ਵਾਹਿਗੁਰੂ ਆ, ਸਾਡੇ ਅੰਦਰ ਇਹ ਨਿਸ਼ਚਾ ਹੋਣਾ ਚਾਹੀਦਾ ਵੀ ਜਿਹਦੇ ਅੱਗੇ ਅਰਦਾਸ ਕਰਨ ਲੱਗੇ ਸਿਰਫ ਸ਼ਬਦ ਹੀ ਸ਼ਬਦ ਹੀ ਨਾ ਹੋਵੇ। ਸਾਨੂੰ ਜਿਹੜੀ ਵੀ ਸਾਨੂੰ ਕੋਈ ਆਧੀ ਵਿਆਧੀ ਉਪਾਧੀ ਦੇ ਵਿੱਚੋਂ ਕੋਈ ਪਰੇਸ਼ਾਨੀ ਆ, ਉਹਨੂੰ ਹਿਰਦੇ ਵਿੱਚ ਧਾਰਨ ਕਰਕੇ, ਚਤੁਰਾਈਆਂ ਛੱਡ ਕੇ, ਚਲਾਕੀਆਂ ਛੱਡ ਕੇ ਔਰ ਗੁਰਮਤਿ ਨਾਲ ਜੁੜ ਕੇ, ਗੁਰਮਤਿ ਦੇ ਆਸ਼ੇ ਨੂੰ ਪੂਰਾ ਆਪਣੇ ਮਨ ਵਿੱਚ ਟਿਕਾ ਕੇ ਤਾਂ ਫਿਰ ਇਹ ਅਰਦਾਸ ਕਰੀਏ। ਕਿਉਂਕਿ ਜਿੱਲੇ ਅਸੀਂ ਦੁਨਿਆਵੀ ਕਿਸੇ ਅਫਸਰ ਕੋਲ ਜਾਂਦੇ ਹਾਂ ਨਾ, ਤੇ ਸਾਨੂੰ ਯਕੀਨ ਹੁੰਦਾ ਵੀ ਅਸੀਂ SSP ਸਾਡਾ ਆਪਣਾ ਬੰਦਾ ਆ, ਸਾਡੇ 'ਤੇ ਕੋਈ ਛੋਟਾ ਮੋਟਾ ਕੇਸ ਪੈ ਗਿਆ ਤੇ ਅਸੀਂ SSP ਕੋਲ ਚੱਲੇ ਹਾਂ, ਸਾਨੂੰ ਯਕੀਨ ਹੁੰਦਾ ਵੀ SSP ਦੇ ਕੋਲ ਅਸੀਂ ਜਾਵਾਂਗੇ, ਸਾਡਾ ਰਿਸ਼ਤੇਦਾਰ ਆ, ਸਾਡੀ ਉਹ ਇਹ ਕਸ਼ਟ ਆ ਜਿਹੜਾ ਆਇਆ ਇਹ ਨਿਬੇੜ ਦਊਗਾ, ਸਾਨੂੰ ਭਰੋਸਾ ਹੁੰਦਾ। ਓਨਾ ਹੀ ਭਰੋਸਾ ਗੁਰੂ 'ਤੇ ਰੱਖ ਕੇ, ਵਾਹਿਗੁਰੂ 'ਤੇ ਰੱਖ ਕੇ ਅਰਦਾਸ ਕਰਨੀ ਚਾਹੀਦੀ ਆ ਤੇ ਜ਼ਰੂਰ ਪੂਰੀ ਹੁੰਦੀ ਆ। ਮਹਾਰਾਜ ਕਹਿੰਦੇ ਉਹ ਵਾਹਿਗੁਰੂ ਜਿਹੜਾ ਉਹ ਤਿੰਨਾਂ ਹੀ ਤਾਪ ਨਿਵਾਰਨ ਦੇ, ਤਿੰਨਾਂ ਤਾਪਾਂ ਤੋਂ ਖਲਾਸੀ ਕਰਾਉਣ ਦੇ, ਤੈਨੂੰ ਉਹਨਾਂ ਤਾਪਾਂ ਤੋਂ ਛਡਾਉਣ ਦੇ ਸਮਰੱਥ ਹੈ। ਤੇ ਉਹ ਵਾਹਿਗੁਰੂ ਕਿਰਪਾ ਕਰਕੇ ਉਹ ਤਿੰਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਸੁੱਖਾਂ ਦੀ ਰਾਸ਼ੀ, ਸੁੱਖਾਂ ਦੀ ਪੂੰਜੀ ਤੈਨੂੰ ਸੌਂਪਣ ਦੇ ਸਮਰੱਥ ਹੈ ਤੇ ਦੁੱਖਾਂ ਨੂੰ ਨਾਸ ਕਰਨ ਦਾ ਉਹ ਬਲ ਰੱਖਦਾ ਆ। ਸੋ ਉਹਨੂੰ ਮਨ ਵਿੱਚ ਧਾਰਨ ਕਰਕੇ, ਇਸ ਗੱਲ ਨੂੰ ਆਪਣੇ ਹਿਰਦੇ ਵਿੱਚ ਰਿਅਲਾਈਜ਼ ਕਰਕੇ ਗੁਰੂ ਸਾਹਿਬ ਅੱਗੇ ਖੜ੍ਹੇ ਹੋ ਕੇ ਅਰਦਾਸ ਕਰੀਏ ਔਰ ਆਪਣੇ ਆਪ ਨੂੰ ਸਰੈਂਡਰ ਕਰ ਦਈਏ, ਆਪਣੇ ਆਪ ਨੂੰ ਸਰੈਂਡਰ ਕਰ ਦਈਏ, ਤਾਂ ਫੇਰ ਜਿਹੜੀ ਉਹ ਗੁਰੂ ਅੱਗੇ ਕੀਤੀ ਹੋਈ ਅਰਦਾਸ ਹੈ ਨਾ, ਤਾਂ ਫਿਰ ਉਹ ਅਰਦਾਸ ਪੂਰੀ ਹੁੰਦੀ ਆ। ਤੀਨੇ ਤਾਪ ਨਿਵਾਰਣਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨਾ ਕੋਊ ਲਾਗੈ, ਜਾਂ ਕੀ ਪ੍ਰਭ ਆਗੇ ਅਰਦਾਸ। ਜਿਹੜਾ ਫਿਰ ਇੱਦਾਂ ਮਨ ਵਿੱਚ ਗੁਰੂ ਸਾਹਿਬ ਦੇ ਉੱਤੇ, ਵਾਹਿਗੁਰੂ ਤੇ ਪੱਕਾ ਭਰੋਸਾ ਕਰਕੇ ਪਕਿਆਈ ਨਾਲ ਇਹ ਮਨ ਵਿੱਚ ਜਾਣ ਕੇ ਭਈ ਉਹ ਸਾਡੇ ਰੋਗਾਂ ਨੂੰ ਮਿਟਾਉਣ ਦੇ ਸਮਰੱਥ ਹੈ, ਸਾਡੀਆਂ ਜਿਹੜੀਆਂ ਦੁਸ਼ਵਾਰੀਆਂ ਆ ਉਹਨਾਂ ਨੂੰ ਕੱਟਣ ਦੇ ਸਮਰੱਥ ਹੈ, ਤਾਂ ਅਰਦਾਸ ਕਰੀਏ ਨਾ, ਤਾਂ ਫਿਰ ਤਾ ਕੋ ਬਿਘਨ ਨਾ ਕੋਊ ਲਾਗੈ, ਜਾਂ ਕੀ ਪ੍ਰਭ ਆਗੇ ਅਰਦਾਸ। ਫਿਰ ਉਹ ਅਰਦਾਸ ਅਰਦਾਸ ਬਣ ਜਾਂਦੀ ਆ, ਤਾਂ ਫਿਰ ਉਹ ਕਦੇ ਬਿਰਥੀ ਨਹੀਂ ਹੁੰਦੀ। ਫਿਰ ਉਹ ਲਾਜ਼ਮ ਉਹ ਸੁੱਖ ਦਿੰਦੀ ਆ ਅਰਦਾਸ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।